ਢਾਈ ਲੱਖ ਰੁਪਈਆ ਲੈ ਕੇ ਆਉਣਾ ਤੇ ਗੱਡੀ ਤੁਹਾਨੂੰ ਇੱਕੀ ਮਾਡਲ, ਸਾਰਿਆਂ ਨਾਲੋਂ ਟੌਪ ਵੈਂਟੀਲੇਟਡ ਸਨਰੂਫ ਵਾਲੀ ਡੀਜ਼ਲ ਦੀ ਵਰਨਾ ਦੇ ਦਿਆਂਗੇ, ਉਹ ਵੀ ਪੇਡ ਨੰਬਰ ਵਾਲੀ। ਸਨਰੂਫ ਆ ਜਾਂਦਾ।
ਸਨਰੂਫ ਵਾਲੀ ਟੌਪ ਮਾਡਲ, ਬੋਸ ਦੇ ਸਪੀਕਰ ਲੱਗੇ ਹੋਏ ਨੇ, ਸਭ ਤੋਂ ਟੌਪ ਮਾਡਲ ਹੈ ਭਾਜੀ ਇਹ।
ਹੂੰ ਠੀਕ ਆ ਬਾਈ ਜੀ, ਸਨਰੂਫ ਵਾਲੀ ਆਈ ਟਵੰਟੀ ਲਿਆਏ ਬਾਈ ਤੁਹਾਡੇ ਵਾਸਤੇ।
ਡਾਇਮੰਡ ਕੱਟ ਲਾਏ ਨੇ, ਸਭ ਤੋਂ ਟੌਪ ਮਾਡਲ।
ਚੱਲੀ ਕਿੰਨੀ ਆ?
ਇਹ ਇਹ ਵੀ ਸੱਤ ਅੱਠ ਹਜ਼ਾਰ ਚੱਲੀ ਹੈ ਭਾਈ ਤਕਰੀਬਨ।
ਸੱਤ ਅੱਠ ਹਜ਼ਾਰ ਕਿਲੋਮੀਟਰ ਹੀ ਚੱਲੀ ਆ, ਸਨਰੂਫ ਵਾਲੀ ਗੱਡੀ ਹੈ। ਤੇ ਬਾਈ ਜੀ ਰੇਟ? ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ ਤੁਹਾਡੇ ਲਈ। ਜਮਾਂ ਨਵੀਆਂ ਗੱਡੀਆਂ, ਫਸਟ ਓਨਰ ਦੀਆਂ ਸਾਰੀਆਂ ਨੇ ਸਾਰੀਆਂ ਤੇ ਬਹੁਤ ਘੱਟ ਚੱਲੀਆਂ ਹੋਈਆਂ। ਜੇ ਤੁਸੀਂ ਸ਼ੋਰੂਮ ਜਾ ਕੇ ਨਵੀਂ ਗੱਡੀ ਲੈਣਾ ਚਾਹੁੰਦੇ ਹੋ ਤਾਂ ਵੀਡੀਓ ਐਂਡ ਤੱਕ ਦੇਖ ਲਿਓ, ਕਿਉਂਕਿ ਤੁਹਾਡੇ ਬਹੁਤ ਸਾਰੇ ਪੈਸੇ ਬਚਾਉਣ ਵਾਲੇ ਅੱਜ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ। ਤੇ ਕਿਹੜੀ ਜਗ੍ਹਾ ਤੇ ਖੜੇ ਆ ਬਾਈ ਜੀ ਆਪਾਂ?
ਹਾਂਜੀ ਬਿਲਕੁਲ ਭਾਈ, ਤੁਸੀਂ ਜਲੰਧਰ ਦੇ ਵਿੱਚ ਖੜੇ ਹੋ ਆਰ ਐਸ ਕਾਰਸ ਤੇ।
ਠੀਕ ਹੈ ਜੀ, ਲੋਕੇਸ਼ਨ ਆਪਣੀ?
ਹਾਂਜੀ, ਇਹ ਭਾਈ ਫੁੱਟਬਾਲ ਚੌਂਕ ਦੇ ਕੋਲ ਪੈਂਦਾ ਜੀ, Rs Cars jalandhar ਦੇ ਕੋਲ ਜੀ।
ਠੀਕ ਹੈ ਬਾਈ ਜੀ, ਬਾਕੀ ਗੂਗਲ ਤੇ ਲੋਕੇਸ਼ਨ ਮਿਲੀ ਜਾਊ ਹਨਾ।
ਹਾਂ ਬਿਲਕੁਲ ਮਿਲ ਜਾਏਗੀ ਭਾਜੀ।
ਠੀਕ ਹੈ ਬਾਈ ਜੀ। ਤੇ ਗੱਡੀ ਬਾਈ ਜੀ ਖੜੀ ਆ ਆਪਣੇ ਕੋਲ ਬ੍ਰਿਜਾ, ਦੱਸਿਓ ਬਾਈ ਜੀ।
ਹਾਂਜੀ ਭਾਜੀ, ਇਹ ਸਰ ਦੋ ਹਜ਼ਾਰ ਤੇਈ ਮਾਡਲ ਹੈ, ਜ਼ੈਡ ਐਕਸ ਆਈ ਹੈ ਜੀ, ਸਨਰੂਫ ਵਾਲੀ ਜੀ।
ਠੀਕ ਹੈ ਜੀ।
ਹਾਂਜੀ, ਪੰਦਰਾਂ ਹਜ਼ਾਰ ਤਕਰੀਬਨ ਚੱਲੀ ਹੋਈ ਹੈ, ਬਿਲਕੁਲ ਨਵੀਂ ਕਾਰ ਹੈ ਤੇ ਬਿਲਕੁਲ ਦੇਖ ਸਕਦੇ ਹੋ, ਸਾਰੀ ਓਰੀਜਨਲ ਮੀਟਰ ਦੀ ਗਾਰੰਟੀ ਮਿਲੇਗੀ, ਬਿਲਕੁਲ ਨੋਨ ਐਕਸੀਡੈਂਟਲ ਜੈਨੂਇਨ ਕਾਰ ਹੋਏਗੀ ਜੀ।
ਹੂੰ ਪੰਦਰਾਂ ਹਜ਼ਾਰ ਇਹ ਚੱਲਿਆ ਬਾਈ ਜੀ ਸਿਰਫ, ਜਮਾ ਸਾਫ ਸੁਥਰੀ ਨਵੀਂ ਕਾਰ ਆ, ਕਿਤੇ ਕੋਈ ਸਕ੍ਰੈਚ ਨਹੀਂ, ਰੀਪੇਂਟ ਵੀ ਕਿਤੋਂ ਨਹੀਂ ਹੈਗੀ।
ਬਿਲਕੁਲ ਨਹੀਂ ਭਾਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਦਾ?
ਹਾਂਜੀ ਹਾਂਜੀ, ਇਹ ਭਾਜੀ ਗਿਆਰਾਂ ਲੱਖ ਪੱਚੀ ਹਜ਼ਾਰ ਦੀ ਰੇਂਜ ਹੈ ਜੀ।
ਗਿਆਰਾਂ ਲੱਖ ਪੱਚੀ ਹਜ਼ਾਰ।
ਹਾਂਜੀ
ਠੀਕ ਹੈ ਬਾਈ ਜੀ। ਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਉਹਦਾ ਮਾਣ ਤਾਨ ਬਾਈ ਜੀ ਜ਼ਰੂਰ ਕਰਨਾ ਆਪਾਂ, ਠੀਕ ਹੈ ਨਾ?
ਬਿਲ ਬਿਲਕੁਲ ਹੋਏਗਾ, ਬਿਲਕੁਲ ਹੋਏਗਾ, ਬਿਲਕੁਲ ਹੋਏਗਾ ਜੀ।
ਠੀਕ ਹੈ ਬਾਈ ਜੀ। ਤੇ ਲੋਨ ਆਪਾਂ ਜੇ ਗੱਲ ਕਰੀਏ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਭਾਜੀ ਲੱਖ ਡੇਢ ਲੱਖ ਦਿਓ, ਬਾਕੀ ਲੋਨ ਕਰਾ ਦਿਆਂਗੇ ਜੀ।
ਬਾਕੀ ਹੋ ਜਾਊਗਾ। ਠੀਕ ਹੈ ਬਾਈ ਜੀ। ਅੱਗੇ ਆ ਗਈ ਗ੍ਰੈਂਡ ਵਿਟਾਰਾ।
ਇਹ ਸਰ ਗ੍ਰੈਂਡ ਵਿਟਾਰਾ ਜੀ, ਇਹ ਜ਼ੈਟਾ ਵੇਰੀਐਂਟ ਹੈ, ਦੋ ਹਜ਼ਾਰ ਤੇਈ ਮਾਡਲ ਹੈ ਜੀ ਇਹ ਵੀ।
ਠੀਕ ਹੈ ਜੀ, ਜੈਟਾ। ਠੀਕ ਹੈ ਜੀ, ਦੋ ਹਜ਼ਾਰ ਤੇਈ ਮਾਡਲ।
ਬਿਲਕੁਲ ਭਾਜੀ, ਹਾਂਜੀ ਭਾਜੀ, ਤੇਈ ਮਾਡਲ ਹੈ ਜੀ।
ਚੱਲੀ ਕਿੰਨੀ ਕੁ ਹੈ ਜੀ?
ਇਹ ਭਾਜੀ ਵੀਹ ਹਜ਼ਾਰ ਦੀ ਰੇਂਜ ਚੱਲੀ ਹੋਈ ਜੈਨੂਇਨ ਜੀ।
ਵੀਹ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਆ ਬਾਈ ਜੀ। ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾ ਦਿੰਦੇ ਆ। ਲੈਦਰ ਦੇ ਸੀਟ ਕਵਰ ਚੜਿਆ, ਬਹੁਤ ਸੋਹਣੇ, ਸਾਫ ਸੁਥਰੀ ਗੱਡੀ ਆ ਵੀ, ਪੁਸ਼ ਬਟਨ ਸਟਾਰਟ। ਤੇ ਬਾਈ ਜੀ ਰੇਟ ਗੱਡੀ ਦਾ?
ਇਹ ਭਾਈ ਸਾਢੇ ਤੇਰਾਂ ਲੱਖ ਰੁਪਏ ਡਿਮਾਂਡ ਹੈ ਜੀ ਇਹਦੀ।
ਠੀਕ ਹੈ, ਸਾਢੇ ਤੇਰਾਂ ਡਿਮਾਂਡ ਆ, ਦੋ ਢਾਈ ਲੱਖ ਰੁਪਏ ਡਾਊਨ ਪੇਮੈਂਟ ਤੇ ਲੋਨ ਹੋ ਜਾਊਗਾ ਨਾ।
ਬਿਲਕੁਲ ਹੋ ਜਾਏਗਾ ਜੀ, ਹੋ ਜਾਏਗਾ।
ਠੀਕ ਹੈ ਬਾਈ ਜੀ। ਅੱਗੇ ਆ ਗਈ ਕੀਆ ਸੋਨਟ।
ਇਹ ਸੋਨਟ ਭਾਜੀ ਬਿਲਕੁਲ ਨਵੀਂ ਕਾਰ ਹੈ, ਸਿਰਫ ਤਿੰਨ ਮਹੀਨੇ ਪੁਰਾਣੀ ਕਾਰ ਹੈ ਜੀ, ਚੌਵੀ ਮਾਡਲ ਹੈ ਜੀ ਇਹ।
ਠੀਕ ਹੈ ਜੀ, ਤਿੰਨ ਮਹੀਨੇ ਪੁਰਾਣੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਐਚ ਟੀ ਕੇ ਆਪਸ਼ਨਲ ਮਾਡਲ ਹੈ ਜੀ, ਇਹ ਪੈਟਰੋਲ ਵਿੱਚ ਕਾਰ ਹੈ, ਬਿਲਕੁਲ ਨਵੀਂ ਕਾਰ ਹੈ ਭਾਜੀ।
ਕਿਹੜਾ ਵੇਰੀਐਂਟ ਹੈ ਇਹ? ਠੀਕ ਹੈ ਜੀ। ਹੂੰ ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਚੱਲੀ ਕਿੰਨੀ ਕਿਹਾ?
ਇਹ ਭਾਜੀ ਸੱਤ ਅੱਠ ਨੌ ਹਜ਼ਾਰ ਚੱਲੀ ਹੋਈ ਹੈ।
ਦਸ ਤੋਂ ਥੱਲੇ ਥੱਲੇ ਚੱਲੀ ਹੈ।
ਹਾਂ, ਦਸ ਤੋਂ ਥੱਲੇ ਥੱਲੇ ਚੱਲੀ।
ਠੀਕ ਹੈ ਬਾਈ। ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਰੇ, ਇੰਨੀ ਨਵੀਂ ਕਾਰ ਆ, ਸੱਤਰ ਮੈਟ ਲੱਗੇ ਹੋਏ ਨੇ, ਜਮਾਂ ਨਵੀਂ।
ਹਾਂਜੀ ਭਾਜੀ,
ਤੇ ਬਾਈ ਜੀ ਰੇਟ
ਤੇ ਭਾਜੀ ਦਸ ਲੱਖ ਕਹਿੰਦੇ ਆ, ਉਹ ਦਸ ਪੰਦਰਾਂ ਹਜ਼ਾਰ ਮੌਕੇ ਤੇ ਮਾਨਤਾਨ ਹੋ ਜਾਏਗਾ ਜੀ, ਕਰਾ ਦਾਂਗੇ, ਕੋਈ ਗੱਲ ਨਹੀਂ।
ਦਸ ਤੋਂ ਥੱਲੇ ਥੱਲੇ ਹੋ ਜੂ। ਠੀਕ ਹੈ ਬਾਈ ਜੀ।
ਬਿਲਕੁਲ, ਹਾਂ ਹਾਂ ਹਾਂ, ਆਰਾਮ ਨਾਲ ਹੋ ਜਾਏਗਾ ਭਾਜੀ।
ਤੇ ਲੋਨ ਇਹਦੇ ਤੇ ਹੋ ਜੂਗਾ ਲੱਖ ਡੇਢ ਲੱਖ ਦੇ ਹਨਾ। ਠੀਕ ਹੈ ਬਾਈ ਜੀ। ਤੇ ਅੱਗੇ ਆ ਗਈ ਬਾਈ ਜੀ ਸਕਾਰਪੀਓ ਐਨ।
ਇਹ ਭਾਜੀ ਇਹ ਮਿਲਦੀ ਨਹੀਂ ਭਾਜੀ, ਦੋ ਹਜ਼ਾਰ ਚੌਵੀ ਮਾਡਲ ਹੈ ਜੀ ਇਹ ਵੀ, ਇਹ ਛੇਵੇਂ ਮਹੀਨੇ ਦੀ ਕਾਰ ਹੈ, ਜ਼ੈਡ ਅੱਠ ਲਗਜ਼ਰੀ ਮਾਡਲ ਹੈ, ਫੋਰ ਬਾਈ ਟੂ ਦੇ ਵਿੱਚ ਜੀ।
ਹੂੰ four by two Z eight luxury, number plate ਲੱਗਿਆ ਹੋਇਆ ਗੱਡੀ ਨੂੰ ਹਨਾ।
ਬਿਲਕੁਲ ਭਾਜੀ, ਹਾਂਜੀ।
ਸੋਹਣੀ ਗੱਡੀ ਆ ਬਾਈ ਜੀ, ਜਮਾਂ ਨਵੀਂ। ਚੱਲੀ ਕਿੰਨੀ ਆ ਬਾਈ ਜੀ?
ਇਹ ਭਾਜੀ ਵੀਹ ਹਜ਼ਾਰ ਦੀ ਰੇਂਜ ਚੱਲੀ ਹੈ ਜੀ।
ਵੀਹ ਹਜ਼ਾਰ ਕਿਲੋਮੀਟਰ ਚੱਲੀ ਆ, ਕੈਪਟਨ ਸੀਟਾਂ ਵਾਲੀ ਗੱਡੀ ਆ, Z eight luxury four by two। ਤੇ ਬਾਈ ਜੀ ਰੇਟ ਗੱਡੀ ਦਾ?
ਇਹ ਭਾਈ ਸਵਾ ਚੌਵੀ ਲੱਖ ਦੀ ਰੇਂਜ ਹੈ ਜੀ।
ਸਵਾ ਕੁ ਚੌਵੀ ਲੱਖ ਦੀ। ਠੀਕ ਹੈ ਬਾਈ ਜੀ।
ਵੀਹ ਲੱਖ ਦਾ ਲੋਨ ਇਹਦੇ ਤੇ ਵੀ ਹੋ ਜੂ, ਹਨਾ?
ਹਾਂ, ਆਰਾਮ ਨਾਲ, ਤੁਹਾਡੇ ਪੇਪਰ ਦੇ ਹਿਸਾਬ ਨਾਲ ਬਸ ਸਿਬਲ ਵਧੀਆ ਹੋਵੇ, ਲੋਨ ਹੋ ਜਾਏਗਾ ਆਰਾਮ ਨਾਲ।
ਹਾਂ, ਤੁਹਾਡਾ ਸਿਬਲ, ਤੁਹਾਡੀ ਪ੍ਰੋਫਾਈਲ ਬੈਸਟ ਹੋਣੀ ਚਾਹੀਦੀ ਆ। ਲੋਨ ਚਾਹੇ ਵੀਹ ਲੱਖ ਦਾ ਕਰਾ ਲਿਓ, ਚਾਹੇ ਇੱਕੀ ਲੱਖ ਦਾ ਕਰਾ ਲਿਓ। ਅੱਗੇ ਆ ਗਈ ਫੋਰ ਬਾਈ ਟੂ ਥਾਰ।
ਬਿਲਕੁਲ। ਇਹ ਥਾਰ ਆ ਭਾਜੀ, ਇਸ ਤਰ੍ਹਾਂ ਦਾ ਮਿਲਦੀ ਨਹੀਂ ਜੀ ਬਿਲਕੁਲ।
ਬਿਲਕੁਲ ਜੀ।
ਇਹ ਫੋਰ ਬਾਈ ਟੂ ਵੇਰੀਐਂਟ ਹੈ ਜੀ ਤੇ ਦੋ ਹਜ਼ਾਰ ਤੇਈ ਮਾਡਲ ਹੈ, ਚੌਵੀ ਚ ਨਿਕਲੀ ਹੋਈ ਹੈ ਜੀ।
ਹੂੰ ਤੇਈ ਬਟਾ ਚੌਵੀ।
ਹਾਂਜੀ, ਤੇਈ ਬਟਾ ਚੌਵੀ ਕਹਿ ਸਕਦੇ ਹਾਂ ਜੀ।
ਠੀਕ ਹੈ ਜੀ। ਚੱਲੀ ਕਿੰਨੀ ਕੁ ਹੈ?
ਇਹ ਦਸ ਹਜ਼ਾਰ ਦੀ ਰੇਂਜ ਚੱਲੀ ਹੈ ਜੀ ਇਹ।
ਫੋਰ ਬਾਈ ਟੂ, ਅੰਦਰੋਂ ਚੈੱਕ ਕਰ ਲਓ, ਡੀਜ਼ਲ ਦੀ ਕਾਰ ਆ ਜੀ, ਫੋਰ ਬਾਈ ਟੂ ਮੈਨੂਅਲ। ਤੇ ਬਾਈ ਜੀ ਰੇਟ?
ਇਹ ਭਾਜੀ ਆਪਾਂ ਚੌਦਾਂ ਲੱਖ ਦੀ ਰੇਂਜ ਦੇ ਰਹੇ ਹਾਂ ਜੀ।
ਚੌਦਾਂ ਲੱਖ ਦੀ ਰੇਂਜ। ਠੀਕ ਹੈ ਵੀਰੇ।
ਬਿਲਕੁਲ ਬਿਲਕੁਲ।
ਤੇ ਇਹਦੇ ਤੇ ਦੋ ਢਾਈ ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਲੋਨ ਹੋ ਜੂ।
ਹਾਂਜੀ, ਤੁਹਾਡੇ ਸਿਬਲ ਤੁਹਾਡਾ ਵਧੀਆ ਹੋਵੇ, ਲੋਨ ਹੋ ਜਾਏਗਾ ਜੀ।
ਠੀਕ ਹੈ ਜੀ। ਅੱਗੇ ਆ ਗਈ ਜੀ ਇਨੋਵਾ ਕ੍ਰਿਸਟਾ। ਪਹਿਲਾਂ ਨੰਬਰ ਚੈੱਕ ਕਰਾ ਨੇੜੇ ਹੋ ਕੇ, ਜ਼ੀਰੋ ਨੌਂ ਜ਼ੀਰੋ ਨੌਂ, ਕਿਆ ਸੋਹਣਾ ਨੰਬਰ ਆ। ਦੱਸਿਓ ਬਾਈ ਜੀ।
ਭਾਜੀ, ਇਹ ਦੋ ਹਜ਼ਾਰ ਵੀਹ ਮਾਡਲ ਹੈ, ਬੀ ਐਸ ਸਿਕਸ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਪੰਜਾਹ ਹਜ਼ਾਰ ਜੈਨੂਅਨ ਚੱਲੀ ਹੋਈ ਕਾਰ ਹੈ ਜੀ, ਆਟੋਮੈਟਿਕ ਜੀ ਵੇਰੀਐਂਟ ਹੈ, ਜੀ ਐਕਸ ਵੇਰੀਐਂਟ ਹੈ ਜੀ।
ਹੂੰ ਠੀਕ ਹੈ ਬਾਈ ਜੀ।
ਹਾਂਜੀ ਭਾਜੀ।
ਪੰਜਾਹ ਹਜ਼ਾਰ ਕਿਲੋਮੀਟਰ ਜੈਨੂਅਨ ਚੱਲੀ ਆ। ਪੇਂਟ ਤਾਂ ਨਹੀਂ ਗੱਡੀ ਬਾਈ ਕਦੋਂ?
ਬਿਲਕੁਲ ਨਹੀਂ ਭਾਜੀ, ਗਰੰਟੀ ਦੇਵਾਂਗੇ ਹਰ ਚੀਜ਼ ਦੀ ਤੁਹਾਨੂੰ।
ਠੀਕ ਹੈ ਬਾਈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ,
ਮੀਟਰ ਦੀ ਗਰੰਟੀ ਹੋਏਗੀ, ਤੁਸੀਂ ਚੈੱਕ ਕਰਕੇ ਬੇਸ਼ੱਕ ਆਓ ਬਸ ਸੌਦਾ ਕਰਨ, ਕੋਈ ਗੱਲ ਨਹੀਂ।
ਕੈਪਟਨ ਸੀਟ ਵਾਲੀ ਗੱਡੀ ਆ, ਆਟੋਮੈਟਿਕ ਜੀ ਐਕਸ।
ਹਾਂ ਹਾਂ ਬਿਲਕੁਲ ਬਿਲਕੁਲ ਭਾਜੀ।
ਤੇ ਬਾਈ ਜੀ ਰੇਟ ਗੱਡੀ ਦਾ?
ਇਹ ਭਾਜੀ ਸਾਢੇ ਉੱਨੀ ਲੱਖ ਦੀ ਰੇਂਜ ਹੈ ਜੀ।
ਸਾਢੇ ਉੱਨੀ ਲੱਖ।
ਬਿਲਕੁਲ ਭਾਜੀ।
ਠੀਕ ਹੈ ਬਾਈ ਜੀ। ਚਾਰ ਸਾਢੇ ਚਾਰ ਡਾਊਨ ਪੇਮੈਂਟ ਤੇ ਪੰਦਰਾਂ ਦਾ ਲੋਨ ਹੋ ਜੂ, ਹਨਾ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਅੱਗੇ ਆ ਗਈ ਬਾਈ ਜੀ ਝੋਟਾ ਗੱਡੀ, ਫੋਰਚੂਨਰ ਕਹਿੰਦੇ ਆ ਜਿਹਨੂੰ। ਦੱਸਿਓ ਬਾਈ ਜੀ।
ਇਹ ਸਰ ਦੋ ਹਜ਼ਾਰ ਅਠਾਰਾਂ ਮਾਡਲ ਹੈ, ਫੋਰ ਬਾਈ ਟੂ ਆਟੋਮੈਟਿਕ।
ਹੂੰ ਫੋਰ ਬਾਈ ਟੂ ਆਟੋਮੈਟਿਕ, ਅਠਾਰਾਂ ਮਾਡਲ।
ਹਾਂਜੀ ਹਾਂਜੀ ਬਿਲਕੁਲ ਭਾਜੀ।
ਠੀਕ ਹੈ ਬਾਈ ਜੀ। ਚੱਲੀ ਕਿੰਨੀ ਆ?
ਇਹ ਇੱਕ ਲੱਖ ਪੰਦਰਾਂ ਹਜ਼ਾਰ ਦੀ ਰੇਂਜ ਜੈਨੂਅਨ ਚੱਲੀ ਹੋਏਗੀ ਜੀ।
ਇੱਕ ਲੱਖ।
ਫਸਟ ਓਨਰ ਕਾਰ ਹੈ, ਫੁੱਲ ਇੰਸ਼ੋਰੈਂਸ ਹੈ, ਬਿਲਕੁਲ ਬ੍ਰੈਂਡ ਨਿਊ ਕਾਰ ਹੋਏਗੀ ਜੀ।
ਹਾਂ, ਠੀਕ ਹੈ ਬਾਈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ, ਸਾਫ ਸੁਥਰੀ ਗੱਡੀ ਹੈ, ਜਮਾਂ ਨਵੀਂ। ਤੇ ਬਾਈ ਜੀ ਰੇਟ?
ਇਹ ਭਾਜੀ ਤਕਰੀਬਨ ਸਾਢੇ ਅਠਾਈ ਡਿਮਾਂਡ ਕਰਦੇ, ਬਾਕੀ ਮੌਕੇ ਤੇ ਰਿਗਾਰਡ ਜ਼ਰੂਰ ਕਰਾਂਗੇ ਜੀ।
ਸਾਢੇ ਅਠਾਈ ਡਿਮਾਂਡ ਕਰਦੇ, ਮਾਣ ਤਾਨ ਥੋੜਾ ਹੋ ਜਾਊਗਾ। ਤੇ ਇਹਦੇ ਲਈ ਡਾਊਨ ਪੇਮੈਂਟ ਕਿੰਨੀ ਕੁ ਚੱਲੂਗੀ?
ਭਾਜੀ ਪਝੱਤਰ ਅੱਸੀ ਪਰਸੈਂਟ ਆਰਾਮ ਨਾਲ ਲੋਨ ਹੋਏ ਨਾ, ਤੁਹਾਡੇ ਪੇਪਰ ਵਧੀਆ, ਸਿਬਲ ਚੰਗਾ ਹੋਵੇ ਤੇ।
ਠੀਕ ਹੈ ਬਾਈ ਜੀ, ਮਤਲਬ ਤਿੰਨ ਚਾਰ ਲੱਖ ਡਾਊਨ ਪੇਮੈਂਟ।
ਹਾਂ ਹਾਂ, ਪੰਜ ਲੱਖ।
ਠੀਕ ਹੈ ਬਾਈ ਜੀ। ਅੱਗੇ ਆ ਗਈ ਐਕਸ ਯੂ ਵੀ ਸੱਤ ਸੌ। ਦੱਸੋ ਬਾਈ ਜੀ।
ਬਿਲਕੁਲ ਭਾਜੀ। ਇਹ ਭਾਜੀ ਐਕਸ ਯੂ ਵੀ ਸੱਤ ਸੌ ਹੈ ਜੀ, ਏ ਐਕਸ ਫਾਈਵ ਵੇਰੀਐਂਟ ਹੈ ਜੀ, ਡੀਜ਼ਲ ਦੇ ਵਿੱਚ।
ਏ ਐਕਸ ਫਾਈਵ। ਠੀਕ ਹੈ ਜੀ।
ਹਾਂ, ਦੋ ਹਜ਼ਾਰ ਤੇਈ ਮਾਡਲ ਹੈ, ਬਾਰਾਂ ਹਜ਼ਾਰ ਤੇ ਚੱਲੀ ਹੈ ਤਕਰੀਬਨ ਜੈਨੂਅਨ ਜੀ, ਤੇ ਸਨਰੂਫ ਵਾਲਾ ਮਾਡਲ ਹੈ ਜੀ ਇਹ।
ਠੀਕ ਹੈ ਜੀ।
ਇਹ ਮੈਨੂਅਲ ਦੇ ਵਿੱਚ ਹੈ ਜੀ ਇਹ।
ਮੈਨੂਅਲ ਗੇਅਰ ਚ। ਠੀਕ ਹੈ ਬਾਈ ਜੀ।
ਪੈਨਾਰੋਮਿਕ ਸਨਰੂਫ ਹੈ।
ਚੱਲੀ ਕਿੰਨੀ ਕਿਹਾ ਗੱਡੀ?
ਇਹ ਬਾਰਾਂ ਹਜ਼ਾਰ ਜੈਨੂਅਨ ਚੱਲੀ ਜੀ।
ਸਿਰਫ ਬਾਰਾਂ ਹਜ਼ਾਰ।
ਬਿਲਕੁਲ ਭਾਜੀ, ਗਰੰਟੀ ਹੋਏਗੀ ਉਸ ਚੀਜ਼ ਦੀ।
ਕਿਆ ਬਾਤ ਹੈ, ਲਗਜ਼ਰੀ ਗੱਡੀਆਂ 'ਚ ਆ ਜਾਂਦੀਆਂ ਹਨਾ ਬਾਈ ਜੀ ਇਹ।
ਹਾਂਜੀ ਭਾਜੀ, ਬਿਲਕੁਲ ਭਾਜੀ।
ਤੇ ਬਾਈ ਜੀ ਰੇਟ?
ਇਹ ਭਾਜੀ ਅਠਾਰਾਂ ਲੱਖ ਦੀ ਰੇਂਜ ਹੈ ਜੀ।
ਅਠਾਰਾਂ ਲੱਖ ਦੀ ਰੇਂਜ ਦੇ ਵਿੱਚ।
ਬਿਲਕੁਲ ਭਾਜੀ।
ਠੀਕ ਹੈ ਬਾਈ ਜੀ। ਇਹਦੇ ਤੇ ਵੀ ਮਤਲਬ ਪੰਦਰਾਂ ਲੱਖ ਦਾ ਲੋਨ ਜਿਹੜਾ ਹੋ ਜਾਣਾ।
ਹਾਂਜੀ, ਆਰਾਮ ਨਾਲ ਹੋ ਜਾਏਗਾ ਜੀ।
ਤਿੰਨ ਲੱਖ ਰੁਪਈਆ ਡਾਊਨ ਪੇਮੈਂਟ ਲਿਆਓ ਬਾਈ ਜੀ ਐਕਸ ਯੂ ਵੀ ਸੱਤ ਸੌ ਦੇ ਲਈ, ਜਮਾ ਨਵੀਂ ਗੱਡੀ ਹੈ। ਅੱਗੇ ਆ ਗਈ ਟੌਪ ਮਾਡਲ ਵਰਨਾ, ਨੰਬਰ ਪਲੇਟ ਲੱਗਿਆ ਹੋਇਆ, ਨੇੜੇ ਕਰਕੇ ਦਿਖਾ ਦੀ ਬਾਈ ਜੀ, ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਐਸ ਐਕਸ ਆਪਸ਼ਨਲ ਵਾਲੀ, ਡੀਜ਼ਲ ਦੇ ਵਿੱਚ, ਵੈਂਟੀਲੇਟਰ ਸੀਟਾਂ ਦਾ ਮਾਡਲ ਹੈ ਜੀ।
ਐਸ ਐਕਸ ਆਪਸ਼ਨਲ, ਸਾਰਿਆਂ ਨਾਲੋਂ ਟੌਪ, ਜਿਹਦੇ 'ਚ ਸਨਰੂਫ ਆ ਜਾਂਦਾ ਤੇ ਵੈਂਟੀਲੇਟਡ ਸੀਟਾਂ ਆ ਜਾਂਦੀਆਂ
ਬਿਲਕੁਲ ਭਾਜੀ, ਬਿਲਕੁਲ ਸਭ ਤੋਂ ਟੌਪ ਹੈ, ਡੀਜ਼ਲ ਗੱਡੀ ਹੈ ਭਾਜੀ। ਤੁਸੀਂ ਨੰਬਰ ਦੇਖੋ, ਡਬਲ ਜ਼ੀਰੋ ਫਾਈਵ ਫੋਰ ਲੱਗਾ ਜੀ ਗੱਡੀ ਨੂੰ।
ਜੀ। ਬਿਲਕੁਲ। ਅੱਜ ਦੀ ਡੇਟ 'ਚ ਬਈ ਲੱਖ ਰੁਪਏ ਦਾ ਹੋਇਆ ਕਹਿੰਦਾ ਨੰਬਰ ਇਹ, ਹਨਾ?
ਬਿਲਕੁਲ ਭਾਜੀ।
ਤੇ ਬਈ ਆਪਾਂ ਨੇ ਇੱਕ ਰੇਟ ਹੁਣ ਇਹ ਨੰਬਰ ਦਾ ਨਾ ਅਲੱਗ ਪੈਸੇ ਮੰਗ ਲਿਓ।
ਇਹ ਡੀਜ਼ਲ ਗੱਡੀਆਂ ਭਾਜੀ ਮਿਲਦੀ ਨਹੀਂ, ਇਹ ਆਲ ਓਰੀਜਨਲ ਕਾਰ ਆ, ਮੀਟਰ ਦੀ ਗਰੰਟੀ ਔਰ ਪੇਂਟ ਦੀ ਗਰੰਟੀ ਦੇਵਾਂਗੇ ਆਪਾਂ।
ਹਾਂ, ਠੀਕ ਹੈ ਜੀ।
ਬਿਲਕੁਲ ਭਾਜੀ।
ਬਾਈ ਸੋਹਣੀ ਗੱਡੀ ਆ, ਇੱਕੀ ਮਾਡਲ ਆ, ਚੱਲੀ ਕਿੰਨੀ ਹੋਈ ਹੈ?
ਇਹ ਜੈਨੂਅਨ ਭਾਜੀ ਸੱਠ ਮਿੰਟ ਸੱਠ ਹਜ਼ਾਰ ਦੀ ਰੇਂਜ ਚੱਲੀ ਆ ਜੀ।
ਸੱਠ ਹਜ਼ਾਰ ਚੱਲੀ ਆ, ਐਕਸਟਰਾ ਲਾਈਟ ਟਾਇਰ ਲੱਗੇ ਹੋਏ ਨੇ ਤੇ ਨੰਬਰ ਵੀ ਚੰਗਾ, ਵੈਂਟੀਲੇਟਡ ਸੀਟਾਂ ਵਾਲੀ, ਸਾਰਿਆਂ ਨਾਲੋਂ ਟੌਪ ਡੀਜ਼ਲ ਦੀ ਗੱਡੀ ਆ। ਤੇ ਬਾਈ ਜੀ ਰੇਟ?
ਇਹ ਬਾਰਾਂ ਲੱਖ ਪਝੱਤਰ ਹਜ਼ਾਰ ਦੀ, ਇੱਕੋ ਗੱਲ ਭਾਜੀ।
ਬਾਰਾਂ ਲੱਖ ਪਝੱਤਰ ਹਜ਼ਾਰ।
ਹਾਂ ਬਿਲਕੁਲ।
ਠੀਕ ਹੈ ਬਾਈ ਜੀ। ਤੇ ਇਹਦੇ ਲੋਨ ਕਿੰਨੇ ਕੁ ਦਾ ਹੋ ਜਾਊਗਾ? ਡਾਊਨ ਪੇਮੈਂਟ ਘੱਟੋ ਘੱਟ
ਲੋਨ ਭਾਜੀ ਅੱਸੀ ਅੱਸੀ ਪਚਾਸੀ ਪਰਸੈਂਟ ਹੋ ਜਾਂਦਾ ਤਕਰੀਬਨ ਤੁਹਾਡੇ ਸਿਬਲ ਦੇ ਹਿਸਾਬ ਨਾਲ।
ਢਾਈ ਲੱਖ ਰੁਪਏ ਡਾਊਨ ਪੇਮੈਂਟ, ਚੱਲੂ ਕੰਮ?
ਹਾਂ, ਆਰਾਮ ਨਾਲ ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ।
ਲਓ ਮਿੱਤਰੋ, ਢਾਈ ਲੱਖ ਰੁਪਈਆ ਲੈ ਕੇ ਆਉਣਾ ਤੇ ਗੱਡੀ ਤੁਹਾਨੂੰ ਇੱਕੀ ਮਾਡਲ, ਸਾਰਿਆਂ ਨਾਲੋਂ ਟੌਪ ਵੈਂਟੀਲੇਟਡ ਸਨਰੂਫ ਵਾਲੀ ਡੀਜ਼ਲ ਦੀ ਵਰਨਾ ਦੇ ਦਿਆਂਗੇ, ਉਹ ਵੀ ਪੇਡ ਨੰਬਰ ਵਾਲੀ। ਤੇ ਅੱਗੇ ਆ ਗਈ ਬਾਈ ਜੀ ਸਲਾਵੀਆ।
ਇਹ ਸਲਾਵੀਆ ਭਾਜੀ ਸਕੋਡਾ ਦੀ ਜੀ, ਦੋ ਹਜ਼ਾਰ ਤੇਈ ਮਾਡਲ ਹੈ, ਇੱਕ ਪੁਆਇੰਟ ਜ਼ੀਰੋ T S I ambition model ਹੈ ਜੀ ਇਹ।
ਹੂੰ ਠੀਕ ਹੈ, ਠੀਕ ਹੈ ਜੀ।
ਤਕਰੀਬਨ ਵੀਹ ਹਜ਼ਾਰ ਚੱਲੀ ਹੈ, ਜੈਨੂਅਨ ਆਲ ਓਰੀਜਨਲ ਕਾਰ ਹੈ, ਫਸਟ ਓਨਰ ਗੱਡੀ ਹੈ, ਨਵੀਂ ਨਕੋਰ ਭਾਜੀ।
ਹੂੰ ਆਟੋਮੈਟਿਕ, ਫਸਟ ਓਨਰ ਦੀ ਗੱਡੀ ਹੈ, ਵੀਹ ਹਜ਼ਾਰ ਚੱਲੀ ਹੈ।
ਬਿਲਕੁਲ ਆਟੋਮੈਟਿਕ ਵੇਰੀਐਂਟ ਹੈ ਜੀ। ਬਿਲਕੁਲ ਭਾਜੀ, ਜੈਨੂਅਨ ਜੀ।
ਠੀਕ ਹੈ ਬਾਈ ਜੀ। ਤੇ ਬਾਈ ਬਾਹਲੀ ਸੋਹਣੀ ਗੱਡੀ ਹੈ, ਅੰਦਰੋਂ ਚੈੱਕ ਕਰੋ ਕਿੰਨਾ ਲਗਜ਼ਰੀ ਫੀਲ ਹੋ ਰਿਹਾ ਅੰਦਰੋਂ, ਹਨਾ? ਘੈਂਟ ਗੱਡੀ ਹੈ। ਤੇ ਬਾਈ ਰੇਟ ਕਿੰਨਾ ਇਹਦਾ?
ਇਹ ਬਾਰਾਂ ਲੱਖ ਪਝੱਤਰ ਹਜ਼ਾਰ ਦੀ ਆ ਵੀ ਭਾਜੀ।
ਇਹ ਵੀ ਬਾਰਾਂ ਲੱਖ ਪਝੱਤਰ ਹਜ਼ਾਰ।
ਬਿਲਕੁਲ ਭਾਜੀ,
ਕਿਆ ਬਾਤ ਹੈ। ਢਾਈ ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਲੋਨ।
ਹੋ ਜਾਏਗਾ ਜੀ।
ਠੀਕ ਹੈ ਬਾਈ ਜੀ। ਤੇ ਅੱਗੇ ਆ ਗਈ ਬਾਈ ਜੀ ਆਈ ਟਵੰਟੀ, ਦੱਸੋ ਵੀਰੇ।
ਇਹ ਆਈ ਟਵੰਟੀ ਭਾਜੀ ਆਸਤਾ ਆਪਸ਼ਨਲ ਟੌਪ ਮਾਡਲ ਹੈ, ਦੋ ਹਜ਼ਾਰ ਚੌਵੀ ਮਾਡਲ ਹੈ ਜੀ ਇਹ।
ਦੋ ਹਜ਼ਾਰ ਚੌਵੀ, ਆਸਤਾ ਆਪਸ਼ਨਲ, ਸਾਰਾ ਟੌਪ, ਪੈਟਰੋਲ ਦੀ ਗੱਡੀ ਹੈ ਨਾ, ਸਨਰੂਫ ਆ ਜਾਂਦਾ।
ਬਿਲਕੁਲ ਭਾਜੀ। ਸਾਨੂੰ ਫਰੀ ਟੌਪ ਮਾਡਲ, ਬੋਸ ਦੇ ਸਪੀਕਰ ਲੱਗੇ ਹੋਏ ਨੇ, ਸਭ ਤੋਂ ਟੌਪ ਮਾਡਲ ਹੈ ਭਾਜੀ ਇਹ।
ਹੂੰ ਠੀਕ ਹੈ ਬਾਈ ਜੀ। ਸਨਰੂਫ ਵਾਲੀ ਆਈ ਟਵੰਟੀ ਲਿਆਏ ਬਾਈ ਤੁਹਾਡੇ ਵਾਸਤੇ।
ਡਾਇਮੰਡ ਕੱਟ ਲਾਏ ਨੇ, ਸਭ ਤੋਂ ਟੌਪ ਮਾਡਲ।
ਚੱਲੀ ਕਿੰਨੀ ਹੈ?
ਇਹ 'ਚ ਇਹ ਵੀ ਸੱਤ ਅੱਠ ਹਜ਼ਾਰ ਚੱਲੀ ਹੈ ਭਾਈ ਤਕਰੀਬਨ।
ਸੱਤ ਅੱਠ ਹਜ਼ਾਰ ਕਿਲੋਮੀਟਰ ਹੀ ਚੱਲੀ ਹੈ, ਸਨਰੂਫ ਵਾਲੀ ਗੱਡੀ ਹੈ। ਤੇ ਬਾਈ ਜੀ ਰੇਟ?
ਇਹ ਭਾਈ ਸਾਢੇ ਨੌ ਲੱਖ ਰੁਪਏ ਰੇਂਜ ਹੈ ਜੀ।
ਸਾਢੇ ਨੌ ਲੱਖ ਰੁਪਏ ਡਿਮਾਂਡ ਆ, ਮੌਕੇ ਤੇ ਮਾਣ ਤਾਨ, ਹਨਾ ਬਾਈ?
ਕਰਦਾ
ਤੇ ਡਾਊਨ ਪੇਮੈਂਟ ਡੇਢ ਲੱਖ ਨਾਲ ਚੱਲ ਜੂ ਕੰਮ?
ਹਾਂ, ਹੋ ਜਾਏਗਾ ਜੀ ਆਰਾਮ ਨਾਲ।
ਡੇਢ ਲੱਖ ਰੁਪਏ ਡਾਊਨ ਪੇਮੈਂਟ ਲਿਆਓ, ਬਾਕੀ ਸਾਰਾ ਲੋਨ ਹੋ ਜੂ। ਤੇ ਇਹਨਾਂ ਗੱਡੀਆਂ ਦੇ ਵਿੱਚ ਤੁਹਾਨੂੰ ਕੋਈ ਵੀ ਗੱਡੀ ਪਸੰਦ ਆਉਂਦੀ ਹੈ ਬਾਈ ਜੀ, ਆਪਾਂ ਖੜੇ ਆ Rs Cars jalandhar ਸ਼ਹਿਰ, ਸਕਰੀਨ ਤੇ ਨੰਬਰ ਚੱਲਦਾ, ਕਾਲ ਕਰਕੇ ਗੱਲਬਾਤ ਕਰ ਲਿਓ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।